ਮੈਨੂੰ ਇੱਕ ਬੰਦੇ ਨੇ ਨਾ ਇੱਕ ਮੱਤ ਦਿੱਤੀ, ਕਹਿੰਦੇ ਵੀ ਜਦੋਂ ਤੁਹਾਡਾ ਵਿਰੋਧ ਹੋਣ ਲੱਗ ਜਾਏ ਨਾ, ਸਮਝ ਲਓ ਤੁਸੀਂ ਥੋੜ੍ਹਾ ਜਿਹਾ ਆਪਣੇ ਫੀਲਡ 'ਚ ਆਪਾਂ ਆਉਣ ਲੱਗ ਜੇ।
ਹੂੰ ਹੂੰ
ਹਾਂ, ਲੱਤਾਂ ਖਿੱਚਦੇ ਵੀ ਨੇ, ਸਿਖਾਉਂਦੇ ਵੀ ਨੇ ਲੋਕ, ਉਹੀ ਲੱਤਾਂ ਵੀ ਖਿੱਚਣ ਵਾਲੇ ਵੀ ਨੇ ਇੱਥੇ, ਤੇ ਹਰਜੀਤ ਤੂੰ ਛੋਟੇ ਵੀਰੇ ਤੂੰ ਯਕੀਨ ਕਰੇ ਮਦਦ ਕਰਨ ਵਾਲੇ ਵੀ ਇੱਥੇ ਬਥੇਰੇ ਨੇ।
ਹੂੰ ਹੂੰ
ਇਹ ਜ਼ਰੂਰੀ ਹੈ ਤੁਹਾਨੂੰ ਲੱਤਾਂ ਖਿੱਚਣੇ ਤਾਂ ਕਿ ਤੁਹਾਨੂੰ ਸ- ਅਕਲ ਮਿਲੇ ਵੀ ਅੱਗੇ ਵਧਣ ਦੀ, ਵੀ ਤੁਹਾਨੂੰ ਅੜਚਨ ਕੀ ਆਉਂਦੀ ਹੈ।
ਹੂੰ ਹੂੰ।
ਗੁਰਬਾਣੀ 'ਚ ਵੀ, ਗੁਰਬਾਣੀ ਪੜ੍ਹਦੇ ਹੋ?
ਹਾਂਜੀ, ਸੁਣ ਲਈ, ਪੜ੍ਹ ਪੜ੍ਹ ਪੜ੍ਹੇ ਨਹੀਂ, ਸੁਣ ਲਈ ਦੀ।
ਗੁਰਬਾਣੀ ਨੂੰ ਨਾ ਪੜ੍ਹੋ ਨਾ, ਦੇਖੋ ਗੁਰਬਾਣੀ ਨੂੰ ਪੜ੍ਹੋ ਨਾ, ਗੁਰ- ਗੁਰਬਾਣੀ ਨਾ ਇੱਕ ਸਾਇੰਸ ਹੈ ਆਪਣਾ। ਇਹਨੂੰ ਆਪਾਂ ਤਾਂ ਦੇਖੋ ਹਾਲੇ ਨਾ ਤਾਂ ਕੋਈ ਅੰਮ੍ਰਿਤ ਛਕਿਆ, ਨਾ ਕੋਈ ਦਾੜ੍ਹੀ ਪ੍ਰਕਾਸ਼ ਕੀਤੀ ਹੈ। ਚਲੋ ਸਮੇਂ ਨਾਲ ਜਦੋਂ ਮਾਲਕ ਕਿਰਪਾ ਕਰੂਗਾ ਉਹਨਾਂ ਦਾ, ਤੁਸੀਂ ਕੋਸ਼ਿਸ਼ ਕਰਿਆ ਕਰੋ, ਕੋਈ ਨਾ ਸਵੇਰੇ ਫਿਕਰਾ ਆਉਂਦਾ ਉਹਨੂੰ ਉਹਦੇ ਨਾ ਐਕਸਪਲੇਨ ਕਰਿਆ ਕਰੋ ਉਹਨੂੰ, ਉਹ ਤੁਹਾਨੂੰ ਕੁਛ ਗੁਰਬਾਣੀ ਸਿਖਾਊ ਬਹੁਤ ਕੁਛ।
ਬਿਲਕੁਲ ਜੀ।
ਆਪਣਾ ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ।
ਹੂੰ
ਵੀ ਜੋ ਸ੍ਰਿਸ਼ਟੀ ਦੇ ਦਾ ਮਤਲਬ ਇਹ ਹੈ, ਦੇਖੋ ਫਿਕਰਾ ਥੋੜਾ ਮੋਟਾ ਜੇ ਗਲਤ ਹੋ ਗਿਆ ਤਾਂ ਮੈਂ ਤਾਂ ਮਾਫੀ ਚਾਹੁੰਦਾ ਇਸ ਗੱਲ ਦੀ।
ਜੀ।
ਜੋ ਬਹਿ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ, ਇਹਦਾ ਮਤਲਬ ਇਹ ਹੈ ਵੀ ਜੋ ਸਾਨੂੰ ਕੁਦਰਤ ਨੇ ਨਾ ਸ- ਉੱਪਰ ਦਿੱਤਾ ਹੈ, ਉਹ ਸਾਡਾ ਸਾਰਾ ਸਰੀਰ ਤੇ ਹੈ।
ਹੂੰ
ਜਿਵੇਂ ਹੁਣ ਆਪਾਂ ਛੋਟੀ ਜਿਹੀ ਗ- ਅਹ ਗੱਲ ਕਰੀਏ, ਜਿਹੜੀ ਆਪਣੀ ਅੱਖ ਹੈ ਗ੍ਰਹਿ ਵਰਗੀ ਹੈ।
ਹੂੰ
ਜਿਹੜੀਆਂ ਅੱਖ ਦੇ ਵਿੱਚ ਨਾੜਾਂ ਨੇ, ਉਹ ਜਦੋਂ ਬਿਜਲੀ ਚਮਕਦੀ ਹੈ ਜਸਟ ਲਾਈਕ ਉਹ ਨੇ।
ਹੂੰ
ਜਿਹੜੇ ਆਪਣੇ ਹੱਥ ਦੇ ਉੱਤੇ ਗੋਲ ਗੋਲ ਘਤਾਰੇ ਨੇ ਇਹ, ਤੁਸੀਂ ਯਕੀਨ ਕਰੋ ਜਦੋਂ ਤੁਸੀਂ ਤਣਾ ਲੱਭ ਵੱਢਦੇ ਹੋ ਦਰਖਤ ਦਾ, ਸੇਮ ਨੇ।
ਹੂੰ ਹੂੰ ਹੂੰ
ਜਿਹੜੇ ਆਪਣੇ ਫੇਫੜੇ ਵਿੱਚ ਨਾੜਾਂ ਜਾਂਦੀਆਂ ਨੇ, ਤੁਸੀਂ ਦੇਖਿਆ ਜਦੋਂ ਕੋਈ ਦਰਖਤ ਨਵਾਂ ਉਹਦੇ ਟਾਹਣੀ ਆਉਂਦੀਆਂ ਨੇ, ਜਸਟ ਲਾਈਕ ਫਿਰ।
ਹੂੰ ਬਿਲਕੁਲ
ਹੁਣ ਜਿਹੜੇ ਆਪਾਂ ਹੱਥ ਨੂੰ ਆਪਾਂ ਥੱਲੇ ਜ਼ਮੀਨ ਤੇ ਰੱਖ ਦਈਏ, ਜਸਟ ਲਾਈਕ ਸਰੀਰ ਦੇ ਉਹਦੀ ਦਰਖਤ ਦੀ ਜੜ ਨਹੀਂ ਦੇਖੀ, ਸੇਮ ਹੈ।
ਜੀ ਬਿਲਕੁਲ।
ਇਹ ਗੁਰੂ ਸਾਹਿਬ ਨੇ ਸਾਨੂੰ ਆਪਾਂ ਨੂੰ ਸਾਰਾ ਕੁਝ ਇੱਥੇ ਦੱਸਿਆ ਹੈ। ਜੋ ਬ੍ਰਹਿਮੰਡ ਚ ਹੈ ਉਹ ਸਾਡੇ ਸਰੀਰ ਦੇ ਉੱਤੇ ਹੈ, ਵੀ ਸ- ਖੋਜਣ ਦੀ ਲੋੜ ਹੈ, ਜੋ ਖੋਜੇ ਸੋ ਪਾਵੇ।
ਹੂੰ
ਵੀ ਇਸ ਲਈ ਗੁਰਬਾਣੀ ਨੂੰ ਨਾ ਪੜ੍ਹ ਕੇ ਤਾਂ ਰੱਖੋ, ਉਹਨੂੰ ਅੰਦਰ ਲੈ ਕੇ ਜਾਓ, ਉਹ ਤੋਂ ਕੁਛ ਸਿੱਖੋ, ਗਿਆਨ ਸਿੱਖੋ, ਗੁਰਬਾਣੀ ਕਹਿ ਕੀ ਰਿਹਾ ਉਹ ਸਿੱਖੋ।
ਹੂੰ ਹੂੰ
ਇਹ ਇੱਕ ਤੈਨੂੰ ਮੈਂ ਹੋਰ ਗੱਲ ਦੱਸਾਂ, ਜਿਹੜਾ ਸਮੁੰਦਰੀ ਜਹਾਜ਼ ਹੈ ਨਾ, ਉਹ ਕਿਨਾਰੇ ਤੇ ਖੜਨ ਲਈ ਨਹੀਂ ਹੋਇਆ, ਜਾਂ ਕਿਸ਼ਤੀ ਉਹ ਕਿਨਾਰੇ ਤੇ ਖੜਨ ਲਈ ਨਹੀਂ ਹੋਈ।
ਹੂੰ ਹੂੰ
ਜਿਹੜਾ ਜ- ਆਪਣਾ ਜਹਾਜ਼ ਹੈ ਉਹ ਏਅਰਪੋਰਟ ਤੇ ਖੜਨ ਲਈ ਨਹੀਂ ਬਣਿਆ।
ਹੂੰ
ਉਹਨੂੰ ਮਾਲਕ ਨੇ ਇਸ ਲਈ ਬਣਾਇਆ ਵੀ ਉੱ- ਹਵਾ 'ਚ ਉੱਡ ਉੱਡ, ਟਕਰਾ, ਬਿਜਲੀ ਪਾਣੀ ਨਾਲ ਟਕਰਾ, ਬੱਦਲਾਂ ਨਾਲ ਟਕਰਾ, ਤੂਫਾਨ ਨਾਲ ਟਕਰਾ, ਐਂਡ ਤੇ ਮੰਜ਼ਿਲ ਤੇ ਪਹੁੰਚਦਾ। ਐਂ ਕਿਸ਼ਤੀ ਹੈ ਵੀ ਡੂੰਘੇ ਸਮੁੰਦਰਾਂ 'ਚ ਜਾ, ਲਹਿਰਾਂ ਦਾ ਸਾਹਮਣਾ ਕਰ, ਔਕੜਾਂ ਮੁਸ਼ਕਲਾਂ ਪਾਰ ਕਰਕੇ ਮੰਜ਼ਿਲ ਤੇ ਪਹੁੰਚਦਾ। ਉਵੇਂ ਇਹ ਫੀਲਡ ਹੈ।
ਬਿਲਕੁਲ।